ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ, ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੋ? ਵਧੀਆ।
ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਆ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਆ, ਇਧਰੋਂ ਸਲਾਪੁਰਾ ਆ, ਵਿਚਾਲੇ ਪਿੰਡ ਆਪਣਾ ਬਾਈ।
ਮੋਬਾਈਲ ਨੰਬਰ ਬੋਲ।
ਨੱਬੇ ਤੋਂ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ, ਕਿਹੜਾ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ ਕੱਲ ਵੀਰੇ।
ਕਦੋਂ ਸੂਈ ਹੈ? ਕੱਲ?
ਕੱਲ ਦੁਪਹਿਰ ਦੀ ਸੂਈ ਆ, ਮਗਰ ਬੱਚੀ ਆ ਬਹੁਤ ਸੋਹਣੀ।
ਕੱਲ ਦੁਪਹਿਰ ਦੀ, ਬੱਚਾ ਮਗਰ ਬੱਚੀ, ਬੱਚੀ ਬੜੀ ਚੰਗੀ ਹੈ ਨਾ।
ਲੈ ਹਾਂ, ਪੂਰੀ ਚੰਗੀ ਆ ਬਈ। ਲੈ
ਬੱਚੀ ਦੇਖੋ ਬਾਈ, ਬੱਚੀ ਕੁਆਲਿਟੀ ਵਾਲੀ ਆ, ਪੂਰੀ ਟੌਪ ਬਰੀਡ ਦੀ ਬੱਚੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ।
ਬਹੁਤ ਚੰਗੀ ਆ, ਪੈਠ ਪੁੱਠ ਲੈ ਬਾਈ, ਰੰਗ ਰੁੰਗ ਬਹੁਤ ਚੰਗਾ ਬੱਚੀ ਦਾ।
ਲੈ ਹੂੰ ਸਹੀ ਗੱਲ ਆ, ਕੁਆਲਿਟੀ ਬਹੁਤ ਆ ਨਾ ਬੱਚੀ 'ਚ।
ਫੁੱਲ ਬਾਈ ਫੁੱਲ।
ਤੇ ਜੇਰ ਪੈ ਗਈ ਵੀਰੇ?
ਬਾਈ ਜੇਰ ਜੂਰ ਦੀ ਕੰਪਲੀਟ ਆ, ਵੀਡੀਓ ਹੈਗੀ ਆ ਮਾਲਕਾਂ ਦੇ ਘਰ ਦੀ, ਆਪਣੇ ਕੋਲੇ ਅੱਜ ਹੀ ਆਈ ਆ ਹੁਣੀ।
ਠੀਕ ਆ ਬਾਈ।
ਠੰਡੀ ਸੀਲ ਆ, ਬਾਈ ਕਿਲੋ ਦੁੱਧ ਦਿੱਤਾ ਬਲੂੰ ਦਾ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਨਹੀਂ।
ਲੈ ਨਾ ਨਾ ਜਮੀ ਲੇਵਾ ਲੂਵਾ ਦਾ ਹੈ ਡਾਕਟਰ ਮੂਹਰੋਂ ਕਿੰਨਾ।
ਠੰਡੀ ਸੀਲ ਫੁੱਲ ਆ, ਲੇਵਾ ਦੇਖ ਬਾਈ, ਲੇਵਾ ਕਮਾਲ ਆ, ਫਾੜੀ ਵਾਲਾ ਆਰਡਰ, ਜਿਵੇਂ ਮਰਜ਼ੀ ਬਹਿ ਜਾ, ਲੈ ਕੋਈ ਬੱਚਾ ਨਹੀਂ ਲਾਇਆ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ।
ਲੈ ਚਵਾਈ ਚੁਈ ਦਾ ਇੱਕ ਨੰਬਰ ਆ। ਲੈ ਲੈ ਇੱਕ ਨੰਬਰ ਆ ਥੱਲਿਓਂ ਤੇ ਦੁੱਧ ਤੇਈ ਚੌਵੀ ਕਿਲੋ ਦੇ ਦੂ ਬੱਚੀ।
ਲੇਵਾ ਦੇਖੋ, ਆਰਡਰ ਦੇਖੋ ਬਈ ਕਮਾਲ ਦਾ, ਬਹੁਤ ਸੋਹਣਾ ਆਰਡਰ, ਫਾੜੀ ਵਾਲਾ ਆਰਡਰ ਤੇ ਕੱਲਾ ਕੱਲਾ ਥਣ ਹੈਗਾ।
ਇੱਧਰ ਹੋ ਜਾ।
ਚਾਰ ਚੁਫੇਰੋਂ ਲੇਵਾ ਦਿਖਾਵਾਂਗੇ, ਮੂਹਰੋਂ ਦੇਖੋ ਲੇਵਾ, ਲੈ ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਆ ਕਰਮ ਵਾਲੀ ਦੇ। ਲੈ ਬਾਈ ਲੇਵਾ ਦੇਖੋ ਤੇ ਕਿੰਨਾ ਕੁ ਬੋਲਾ ਸਾਗਰ ਹੁਣ?
ਮੂਹਰੇ ਮੂਹਰੇ ਲੇਵਾ ਬਾਹਲਾ ਡਾਕਟਰ। ਹੁਣ ਤਾਂ ਵੀਰੇ ਯਾਰ ਉਹਨਾਂ ਦਾ ਕਢਾਇਆ ਹੋਊਗਾ ਚੌਦਾਂ ਪੰਦਰਾਂ ਕਿਲੋ ਦੁੱਧ, ਚੌਵੀ ਕਿਲੋ ਦੁੱਧ ਦੇ ਦੂ ਦੇ, ਕੋਈ ਚੱਕਰ ਹੀ ਨਹੀਂ।
ਠੀਕ ਆ ਬਾਈ। ਹੂੰ ਲੈ ਬਾਈ ਠੰਡੀ ਇੰਨੀ ਕਾ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਹਿੱਲਣਾ ਕਰਮ ਵਾਲੀ ਨੇ ਹੈ ਹੀ ਨਹੀਂ, ਜਿਵੇਂ ਮਰਜ਼ੀ ਧਾਰਾਂ ਮਰੀ ਚੱਲ।
ਲੈ ਐ ਨਹੀਂ ਗੱਲ ਵੀ ਹਿੱਲੀ ਜਾਊ। ਲੈ ਚੋਣ ਚਾਣ ਦੀ ਇੱਕ ਨੰਬਰ ਆ ਬਾਈ,
ਹੂੰ ਚਵਾਈ ਇੱਕ ਨੰਬਰ ਆ, ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ ਬੱਚੀ ਆ, ਬੱਚੀ ਬਹੁਤ ਚੰਗੀ ਆ, ਬੈੜ ਖਰਾਬ ਵੀ ਬਹੁਤ ਚੰਗੀ ਆ ਬਾਈ।
ਵਜਨ ਵੁਜਨ ਬਹੁਤ ਆ ਬੱਚੀ 'ਚ। ਹੂੰ ਹਾਂ, ਰੰਗ ਰੁੰਗ ਬਹੁਤ ਚੰਗਾ, ਲੇਵੇ ਵਾਲੀ ਆ ਬਈ,
ਫੇਸ ਦੇਖੋ, ਹੂੰ ਲੇਵੇ ਵਾਲੀ ਆ, ਤੋਰਾ ਦੇਖੋ, ਤੋਰਾ ਇੱਕ ਨੰਬਰ, ਕੱਦ ਬਰੀਡ ਲੇਵਾ ਕਮਾਲ ਦਾ ਬਾਈ, ਬਹੁਤ ਸੋਹਣਾ ਬਾਈ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ ਗਾ।
ਲੰਮੀ ਲੰਮੀ ਆ ਬਈ, ਐ ਨਹੀਂ ਗੱਲ, ਥਾਂ ਲੇਵਾ ਦੇ ਕਿੰਨਾ ਲੱਗਿਆ ਵਾ
ਹੂੰ ਬਾਕੀ ਠੰਡੀ ਸੀਲ ਆ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ ਗਾ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜੀ?
ਬਈ? ਚੌਵੀ ਕਿਲੋ ਦੁੱਧ, ਤੀਹ ਕਿਲੋ ਨਾਲ ਲੇਵਾ, ਤੀਹ ਬੱਤੀ ਕਿਲੋ ਨਾਲ ਗਾਂ ਨੂੰ ਲੇਵਾ ਤਾਂ, ਪਰ ਦੁੱਧ ਚੌਵੀ ਕਿਲੋ ਦੇ ਦੂ ਖੁੱਲਾ ਹੀ ਦੇ ਦੂ, ਵੱਧ ਵੀ ਬਈ ਆਪਾਂ ਇੰਨਾ ਕਿ ਦੇਵਾਂਗੇ।
ਸਹੀ ਗੱਲ ਆ ਬਾਈ। ਹੂੰ ਚੌਵੀ ਲੀਟਰ ਦੁੱਧ ਦੀ ਬਾਈ ਹੋਰੀ ਉਮੀਦ ਕਰਦੇ ਆ।
ਬਾਈ ਕਿਲੋ ਪਲੂਣ ਦਾ ਦੁੱਧ ਦਿੱਤਾ ਬਈ, ਦੋਨਾਂ ਪਾਸਿਆਂ ਹੀ ਚਵਾਈ ਕਰਾ ਲਾ, ਅੱਗੇ ਪਿੱਛੇ ਫਾੜੀ ਵਾਲਾ ਲੇਵਾ।
ਹੂੰ ਲੇਵਾ ਦੇ ਲੇਵਾ ਦੇ ਫਾੜੀ ਵਾਲਾ ਆਰਡਰ, ਨਾੜਾਂ ਨੂੜਾਂ ਐ ਚਮਕਦੀਆਂ ਪੂਰੇ ਗੈਪ ਤੇ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ।
ਲੈ ਲੈ
ਚਵਾਈ ਚੁਈ ਬਾਈ ਕਰਮ ਲੈ ਬਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਠੰਡੀ ਸੀਲ ਫੁੱਲ। ਲੇਵਾ ਦੇਖ ਬਾਈ, ਲੇਵਾ ਬਹੁਤ ਆ ਕਰਮ ਵਾਲੀ ਦਾ ਨਾ, ਨਾਲਾ ਨੂੜਾ ਮਗਰ ਮੂਹਰਲਾ ਲੇਵਾ ਦੇਖੋ ਨੇੜ ਤੋਂ ਬਰੀਕੀ।
ਬਾਹਲਾ ਬਾਈ ਦੇਖ ਲੈ, ਉਹਨੇ ਹੀ ਮੂਹਰੇ ਉਹਨੇ ਹੀ ਮਗਰ ਆ।
ਸਹੀ ਗੱਲ ਆ ਬਾਈ, ਬਾਕੀ ਦੁੱਧ ਚੰਗਾ ਪਾ ਦੂ।
ਦੁੱਧ ਬਥੇਰਾ ਦੇਣਾ ਬੱਚੀ ਨੇ ਯਾਰ।
ਲੇਵਾ ਦੇਖੋ, ਲੇਵੇ ਦੀ ਜਿਹੜੀ ਫਿਟਿੰਗ ਆ ਨਾ, ਉਹ ਵੀ ਬਾਹਲੀ ਤਕੜੀ ਆ।
ਦੋ ਜਾਨਵਰ ਆ ਬਾਈ ਯਾਰ ਊਂ ਵੀ।
ਹੂੰ, ਸਹੀ ਗੱਲ ਆ ਬਾਈ, ਕਿਉਂ ਬੱਸੀ ਨੇ ਵੀ ਬਾਈ ਸਾਲ ਡੇਢ ਸਾਲ ਨੂੰ ਨਾਲ ਹੀ ਤਿਆਰ ਹੋ ਜਾਣਾ।
ਹਾਂ, ਬਰੀਡ ਫੁੱਲ ਆ ਬੱਚੀ ਦੀ, ਐ ਨਹੀਂ ਗੱਲ ਵੀ ਬਰੀਡ ਨਾ ਹੋਊਗੀ, ਪ੍ਰਿੰਟ ਪ੍ਰਿੰਟ ਬਹੁਤ ਚੰਗਾ ਲੈ।
ਸਹੀ ਗੱਲ ਆ, ਬਰੀਡ ਵਾਲੀ ਬੱਚੀ ਨੂੰ ਜਨਮ ਦਿੱਤਾ, ਆਪ ਵੀ ਖੈਰ ਬਹੁਤ ਚੰਗੀ ਆ। ਲੈ ਜਿਵੇਂ ਮਰਜ਼ੀ ਵਜਾ, ਲੱਤ ਗੱਡ ਕੇ ਖੜ ਜਾਂਦੀ ਆ। ਚਵਾਈ ਦੇਖੋ ਬਈ, ਚੂਣ ਬਾਹਲਾ ਚੰਗਾ ਹਨਾ ਸਾਗਰ।
ਇੱਕ ਨੰਬਰ ਆ ਬਾਈ ਥੱਲੇ ਦਾ।
ਹੂੰ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਲੈ ਆ ਮਗਰੇ ਥਾਂ ਦੇ ਲਾ ਬਾਈ,
ਲੇਵਾ ਕਮਾਲ ਦਾ। ਲੈ ਮਗਰਲੇ ਥਣਾਂ ਦੀ ਚਵਾਈ ਦੇਖੋ, ਲੈ ਬਾਹਲਾ ਚੰਗਾ ਚੋਣ ਲੱਗਿਆ ਬਾਈ, ਹੱਥੀਂ ਚੋਲਾ ਮਸ਼ੀਨਾਂ ਚੋਲਾ ਇੱਕ ਬਰਾਬਰ ਆ।
ਇੱਕ ਨੰਬਰ ਆ ਬਾਈ ਥੱਲੇ ਤੋਂ।
ਲੈ ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ, ਦੁੱਧ ਤੁਰਿਆ ਆਉਂਦਾ ਬਾਈ। ਕਿਆ ਬਾਤ ਆ ਬਾਈ, ਬਾਹਲਾ ਚੰਗਾ ਕਰਮ ਵਾਲੀ ਨੂੰ ਚੋਣ ਲੱਗਿਆ।
ਥਾਣ ਥੋਂ ਤਾਂ ਬੜਾ ਚੰਗਾ ਲੱਗਿਆ ਬਾਈ ਬੱਚੀ ਨੂੰ ਲੈ।
ਹੂੰ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਕੜਵੇਂ, ਪੂਰੇ ਗੈਪ ਦੇ, ਚਵਾਈ ਨੰਬਰ ਇੱਕ, ਠੰਡੀ ਸੀਲ, ਕੱਦ ਠੀਕ ਆ, ਬਰੀਡ ਚੰਗੀ ਆ, ਸਾਰੀਆਂ ਗੱਲਾਂ ਓਕੇ ਆ ਬਾਈ। ਤੇ ਕਿ ਮੁੱਲ ਕੀ ਆ ਬਾਈ ਜਾਇਜ਼
ਬਾਈ ਮੁੱਲ ਕਰਾਉਣ ਜਿੰਨਾ ਅੱਗੇ ਮਰਜ਼ੀ ਕਰਾਈਏ, ਕੱਲ੍ਹ ਆਹ ਵੀਡੀਓ ਪਾਈ ਆਪਾਂ ਲੈਣ ਦੇ ਨਹੀਂ ਕਹੇ, ਉਹਦੀ ਵੇਚਣਾ ਪੈਣਾ ਤੇ ਨਹੀਂ ਉਹੀ ਕੰਮ ਆ, ਸਤੱਤਰ ਹਜ਼ਾਰ ਦੀ ਦੇ ਰਿਹਾ, ਮੁੱਲ ਕਰਾਉਣ ਵਾਲਾ ਅੱਸੀ ਪਚਾਸੀ ਨੱਬੇ ਜਿੰਨਾ ਮਰਜ਼ੀ ਕਰਾਈ ਜਾਵੇ।
ਹੂੰ, ਸਹੀ ਚੌਕ ਬਾਈ, ਮੁੱਲ ਕਰਾਉਣ ਨੂੰ ਅੱਸੀ ਪਚਾਸੀ ਜਿੰਨਾ ਮਰਜ਼ੀ ਕਰਾ ਲਓ, ਸਤੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ।
ਹਾਂ, ਥਾਂ ਲੇਵੇ ਦੀ ਜੇਰ ਜੂਰ ਦੀ ਫੁੱਲ ਗਾਰੰਟੀ ਹੈਗੀ, ਐ ਨਹੀਂ ਗੱਲ ਲੈ।
ਮੁੱਲ ਮੁੱਲ ਬਾਈ ਦੇ ਜਾਇਜ਼ ਹੁੰਦੇ ਆ ਬਾਈ, ਜਮਾ ਜਾਇਜ਼ ਮੁੱਲ ਹੁੰਦੇ ਆ, ਲੈਣ ਦੇਣ ਵਾਲਾ ਮੁੱਲ।
ਲੇਵਾ ਲੂਵਾ ਤਾਂ ਇੰਨਾ ਲੱਗਣਾ ਨਹੀਂ ਬੱਚੀ ਨੂੰ ਬਾਈ ਲੈ,
ਸਤੱਤਰ ਹਜ਼ਾਰ ਦੀ ਵੈੜ ਲੈ। ਹਾਂ ਬਾਈ, ਕਿਆ ਬਾਤ ਆ।
ਵਜਨ ਵਜਨ ਫੁੱਲ ਆ, ਐ ਨਹੀਂ ਗੱਲ ਕਿਸੇ ਪਾਸੇ ਹੱਥ ਨਹੀਂ, ਸੋਹਣੀ ਸੁਨੱਖੀ ਬਹੁਤ ਆ ਯਾਰ।
ਹੂੰ, ਸਹੀ ਗੱਲ ਆ, ਬਿਊਟੀਫੁੱਲ ਆ, ਕੱਦ ਫੁੱਲ ਆ, ਚੌੜੀ ਚੂੜੀ, ਲੇਵਾ ਲੂਵਾ, ਧਾਰ ਚਵਾਈ ਦੀ ਓਕੇ ਆ।
ਹਾਂ, ਥਣਾ ਥਣਾ ਦੀ ਬਹੁਤ
ਬੱਚਾ ਮਗਰ ਬੱਚੀ ਆ ਬਈ, ਬੱਚੀ ਵਾਲੀ ਵੈੜ ਕਿੱਥੇ ਮਿਲਦੀ ਆ ਬਾਈ।
ਮਿਲਦੀਆਂ ਨਹੀਂ ਬਾਈ। ਕੱਲ੍ਹ ਦੇ ਬੰਦੇ ਫੋਨ ਤੇ ਫੋਨ ਆਈ ਜਾਂਦੇ ਹਜੇ ਵੀ, ਆਹ ਲੈ ਫੋਨ ਤੇ ਫੋਨ ਆਈ ਜਾਂਦਾ ਬੰਦਿਆਂ ਦੇ।
ਹਾਂ, ਸਹੀ ਗੱਲ ਆ ਬਈ। ਹੂੰ, ਤੇ ਕਿਸੇ ਵੀਰ ਨੂੰ ਬਾਈ ਵੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।